ਨਗਰ ਨਿਗਮ ਅਬੋਹਰ ਦੇ ਬਾਹਰ ਇਹ ਜੋ ਤੁਸੀਂ ਧਰਨਾ ਵੇਖ ਰਹੇ ਹੋ, ਇਹ ਧਰਨਾ ਲਾਇਆ ਹੈ ਸਫਾਈ ਸੇਵਕ ਯੂਨੀਅਨ ਵੱਲੋਂ। ਹਾਂਜੀ, ਨਗਰ ਨਿਗਮ ਅਬੋਹਰ ਦੇ ਬਾਹਰ ਜਿੱਥੇ ਪਹਿਲਾਂ ਸੀਵਰੇਜ ਵਿਭਾਗ ਵੱਲੋਂ ਧਰਨਾ ਲਗਾਇਆ ਗਿਆ, ਕੱਚੇ ਕਾਮਿਆਂ ਵੱਲੋਂ ਧਰਨਾ ਲਗਾਇਆ ਗਿਆ, ਲੰਬੇ ਸਮੇਂ ਧਰਨੇ ਚੱਲੇ, ਉਹ ਧਰਨਿਆਂ ਦਾ ਹੱਲ ਹੋਇਆ ਅਤੇ ਹੁਣ ਫਿਰ ਇੱਕ ਵਾਰ ਨਗਰ ਨਿਗਮ ਅਬੋਹਰ ਦੇ ਬਾਹਰ ਪੱਕੇ ਤੌਰ ਤੇ ਕੰਮ ਕਰਦੇ ਪਰਮਾਨੈਂਟ ਸਫਾਈ ਕਰਮਚਾਰੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਪਿਛਲੇ 3 ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਹੈ ਅਤੇ ਚੌਥਾ ਮਹੀਨਾ ਚੱਲ ਗਿਆ ਹੈ। ਉਹਨਾਂ ਨੇ ਇਲਜ਼ਾਮ ਲਾਏ ਕਿ ਜ਼ਿਲ੍ਹਾ ਪ੍ਰਸ਼ਾਸਨ ਇਹ ਝੂਠ ਬੋਲ ਰਿਹਾ ਹੈ ਵੀ ਵੈਟ ਦੀ ਰਕਮ ਨਹੀਂ ਆ ਰਹੀ, ਪਰ ਪੈਸੇ ਆ ਰਹੇ ਹਨ ਅਤੇ ਉਹ ਪੈਸੇ ਦੇ ਚੈੱਕ ਉੱਥੇ ਕੱਟੇ ਜਾਂਦੇ ਹਨ ਜਿੱਥੇ ਉਹਨਾਂ ਨੂੰ ਕਮਿਸ਼ਨ ਮਿਲਦਾ ਹੈ ਅਤੇ ਗਰੀਬ ਤੇ ਮਜਬੂਰ ਦਾ ਸ਼ੋਸ਼ਣ ਕੀਤਾ ਜਾਂਦਾ ਹੈ। 3-3 ਮਹੀਨੇ ਤਨਖਾਹ ਨਾ ਮਿਲਣ ਕਾਰਨ ਉਹਨਾਂ ਦਾ ਘਰ ਦਾ ਖਰਚਾ ਔਖਾ ਹੋਇਆ ਪਿਆ ਹੈ। ਚੌਥਾ ਮਹੀਨਾ ਚੱਲ ਰਿਹਾ, ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਇਸ ਕਰਕੇ ਅੱਕ ਕੇ ਉਹ ਧਰਨੇ ਤੇ ਬੈਠੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਜਲਦੀ ਹੀ ਪ੍ਰਸ਼ਾਸਨ ਨੇ ਉਹਨਾਂ ਦੀ ਤਨਖਾਹਾਂ ਜਾਰੀ ਨਾ ਕੀਤੀਆਂ ਤਾਂ ਉਹ ਸੰਘਰਸ਼ ਨੂੰ ਤੇਜ਼ ਕਰਨਗੇ ਅਤੇ ਸੰਘਰਸ਼ ਦੇ ਦੌਰਾਨ ਸ਼ਹਿਰ ਵਿੱਚ ਜੋ ਗੰਦਗੀ ਫੈਲੇਗੀ, ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲਣਗੀਆਂ, ਉਸ ਦੀ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ। ਉਹਨਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਈ ਵਾਰ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਪਰ ਉਹ ਸ਼ਹਿਰ ਦੇ ਹਿੱਤਾਂ ਨੂੰ ਖਿਆਲ ਵਿੱਚ ਰੱਖਦੇ ਹੋਏ ਬਿਨ ਬੋਲੇ, ਬਿਨ ਰੋਸ ਕੀਤੇ ਚੁੱਪਚਾਪ ਕੰਮ ਕਰਦੇ ਰਹਿੰਦੇ ਹਨ, ਪਰ ਫਿਰ ਵੀ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ 3 ਮਹੀਨੇ ਹੋ ਗਏ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਕਈ ਕਰਮਚਾਰੀਆਂ ਦੇ ਹਾਊਸ ਲੋਨ ਚੱਲ ਰਹੇ ਹਨ, ਕਈਆਂ ਦੇ ਬੱਚਿਆਂ ਦੀ ਪੜ੍ਹਾਈ ਦੇ ਲੋਨ ਚੱਲ ਰਹੇ ਹਨ ਤੇ ਲੋਨਾਂ ਦੀਆਂ ਕਿਸ਼ਤਾਂ ਨਾ ਦੇ ਦਿੱਤੇ ਜਾਣ ਕਾਰਨ ਚੱਕਰਵਰਤੀ ਵਿਆਜ ਪੈਂਦਾ ਹੈ, ਜਿਸ ਕਰਕੇ ਉਹਨਾਂ ਦਾ ਜਨ ਜੀਵਨ ਅਸਤ ਵਿਅਸਤ ਹੋ ਜਾਂਦਾ ਹੈ। ਪਰ ਨਗਰ ਨਿਗਮ ਅਬੋਹਰ ਦੇ ਅਧਿਕਾਰੀ ਅਤੇ ਕਰਮਚਾਰੀ ਉਹਨਾਂ ਦੀਆਂ ਮੁਸ਼ਕਲਾਂ ਵੱਲ ਧਿਆਨ ਨਹੀਂ ਦਿੰਦੇ ਤੇ ਜੇਕਰ ਜਲਦੀ ਹੀ ਉਹਨਾਂ ਵੱਲ ਧਿਆਨ ਨਾ ਦਿੱਤਾ ਤਾਂ ਸੰਘਰਸ਼ ਤੇਜ਼ ਕਰ ਦੇਣਗੇ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣੋ।
ਹਾਂਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ? ਮਤਲਬ ਹੁਣ ਫਿਰ ਤੋਂ ਤੁਹਾਨੂੰ ਹੜਤਾਲ ਤੇ ਬਹਿਣਾ ਪੈ ਗਿਆ।
ਦੇਖੋ ਜੀ, ਸਾਡੀ ਤਨਖਾਹ 3-3 ਮਹੀਨੇ ਦੀ ਰਹੀ ਜੀ। 2 ਮਹੀਨੇ ਬਾਅਦ ਸਾਨੂੰ ਇੱਕ ਤਨਖਾਹ ਦਿੰਦੇ ਹੈਗੇ।
ਠੀਕ ਹੈ।
ਉਹ ਸਾਡਾ ਬੈਂਕ ਦਾ ਲੋਨ ਲਿੱਤਾ ਹੈ ਜੀ। ਜੇ ਲੋਨ ਲਿੱਤਾ ਹੈ, ਦੇਖੋ ਜੀ, ਉਹ ਚੱਕਰਵਰਤੀ ਵਿਆਜ ਲੱਗਦਾ, ਸਾਡੀ ਕਿਸ਼ਤ ਰੁਕ ਜਾਂਦੀ ਤੋਂ।
ਠੀਕ ਹੈ।
ਤੇ ਸਾਨੂੰ ਤਨਖਾਹ ਦੇ ਦੇਵੇ, ਅਸੀਂ ਹੜਤਾਲ ਚੱਕਦੇ ਹਾਂ।
ਇਹ ਸਮੇਂ ਸਮੇਂ ਤੇ ਕਿਉਂ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਨੂੰ ਹੜਤਾਲ ਤੇ ਬਹਿਣਾ ਪੈਂਦਾ ਹੈ ਵੇਤਨ ਨੂੰ ਲੈ ਕੇ?
ਦੇਖੋ ਜੀ, ਕੀ ਕਰੀਏ ਹੁਣ, ਡੀਸੀ ਮੈਡਮ ਕਹਿੰਦੇ ਪੈਸੇ ਨਹੀਂ ਹੈਗੇ। ਪੈਸੇ ਸਾਰਾ ਕੁਝ ਹੈ ਜੀ। अब ਫਾਜ਼ਿਲਕਾ ਮਿਲਦੀ ਪਈ ਦੇਖੋ ਜੀ ਤਨਖਾਹ, ਫਾਜ਼ਿਲਕਾ ਮਿਲ ਰਹੀ ਹੈ, ਮਲੋਟ ਮਿਲ ਰਹੀ ਹੈ, ਸਾਰੇ ਪਾਸੇ ਮਿਲ ਰਹੀ ਹੈ। ਉਹੀ ਤਾਂ ਪੰਜਾਬ ਹੈ, ਪੰਜਾਬ ਅਬੋਹਰ ਵੀ ਹੈ, ਇੱਥੇ ਵੇਟ ਨਹੀਂ ਆਉਂਦਾ ਜੀ? ਵੇਟ ਸਾਰੇ ਪਾਸੇ ਆਉਂਦਾ, ਲੇਕਿਨ ਇਹ ਚੈੱਕ ਕੱਟ ਦਿੰਦੇ ਜੀ। ਆ ਕਮਿਸ਼ਨ ਤੁਹਾਨੂੰ ਹੁੰਦਾ, ਕਮਿਸ਼ਨ ਮਿਲਦਾ ਉੱਥੇ, ਚੈੱਕ ਕੱਟ ਦੇ ਦੋ। ਤਾਂ ਹਮਾਰੀ ਉਧਰ ਵੱਧਦੇ ਆ ਜੀ ਕਮਿਸ਼ਨ ਵਾਲੇ ਪਾਸੇ, ਇੱਧਰ ਤਾਂ ਕੋਈ ਧਿਆਨ ਹੀ ਨਹੀਂ ਕਹਿੰਦਾ। ਉਹ ਕਹਿੰਦੇ ਅਸੀਂ ਤੇ ਦੇ ਦਾਂਗੇ ਵੇਟ ਆ, ਵੇਟ ਤੋਂ ਆਂਦਾ, ਸਭ ਕੁਝ ਆਂਦਾ, ਹਰ ਮਹੀਨੇ ਵੇਟ ਆਂਦਾ ਜੀ। ਬਸ ਐਵੇਂ ਕਹਿੰਦੇ ਪੈਸੇ ਨਹੀਂ ਹੈਗੇ।
ਕਿੰਨੀ ਤਨਖਾਹ ਪੈਂਡਿੰਗ ਹੈ, ਕਿੰਨੀ ਰੁਪਏ ਲੈਣੇ ਆ ਤੁਸੀਂ ਨਗਰ ਨਿਗਮ?
ਤਿੰਨ ਤਨਖਾਹ ਹੋ ਗਈ ਜੀ, ਚੌਥੀ ਚੱਲਦੀ ਪਈ ਸਾਡੀ ਤਨਖਾਹ।
ਕਿੰਨੇ ਕਰਮਚਾਰੀ ਆ ਤੁਹਾਡੇ?
ਸਾਡੇ ਜੀ 130 ਭਾਈ।
130 ਕਰਮਚਾਰੀ।
ਹਾਂ।
ਕਿਹੜੀ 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 ਏਰੀਆ ਦੀ ਸਫਾਈ ਵਿਵਸਥਾ ਜਿਹੜੀ ਹੈ ਉਹ ਖਰਾਬ ਹੋਵੇਗੀ?
ਦੇਖੋ ਜੀ, ਜਿਹੜੇ ਹੁਣ ਕੱਚੇ ਕੰਮ ਕਰਦੇ ਪਏ, ਪੱਕੇ ਸਾਡੀ ਹੜਤਾਲ ਹੈਗੀ। ਠੀਕ ਹੈ ਜੀ, ਅਸੀਂ ਚਾਹੁੰਦੇ, ਅਸੀਂ ਕਹਿੰਦੇ ਹਾਂ ਜੀ ਵੀ ਸਾਡੇ ਨਾਲ ਕੱਚੇ ਵੀ ਆਵੇ। ਠੀਕ ਹੈ, ਅਸੀਂ ਪੂਰਾ ਸਹਿਯੋਗ ਕਰਾਂਗੇ, ਉਹ ਸਾਡੇ ਨਾਲ ਵੀ ਸਹਿਯੋਗ ਕਰੇ ਪੂਰਾ, ਸਾਡੇ ਨਾਲ ਦਰੀ ਤੇ ਬੈਠੇ।
ਤੇ ਇਸ ਤਰ੍ਹਾਂ ਅਸੀਂ, ਮੈਂ ਤਾਂ ਦੇਖਿਆ ਜੀ, ਐਵੇਂ ਕਹਿਣਾ ਚਾਹੁੰਦਾ ਵੀ ਆਵੇ ਉਹਨਾਂ ਦੀ ਮਰਜ਼ੀ, ਨਾ ਆਵੇ ਉਹਨਾਂ ਦੀ ਮਰਜ਼ੀ।
ਠੀਕ ਹੈ ਜੀ, ਠੀਕ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਇਹ ਮਤਲਬ ਇੱਕ ਵਾਰ ਫਿਰ ਤੋਂ ਨਗਰ ਨਿਗਮ ਦੇ ਜਿਹੜੇ ਪੱਕੇ ਕਰਮਚਾਰੀ ਹੜਤਾਲ ਤੇ ਬਹਿ ਗਏ ਆ।
ਹਾਂਜੀ, ਉਹ 3 ਮਹੀਨੇ ਦੀ ਤਨਖਾਹ ਪਈ ਸਾਡੀ ਪੈਂਡਿੰਗ, ਉੱਥੇ ਬਿਨਾਂ ਚੱਲੀ ਜਾਂਦਾ ਜੀ। ਤੇ ਨਾਲੇ ਇਹ ਹੈ ਨਾ, ਕਹਿੰਦੇ ਵੇਟ ਨਹੀਂ ਆਉਂਦਾ ਜੀ ਇੱਧਰ। ਵੇਟ ਆਉਂਦਾ ਹੈ ਸਭ ਕੁਝ, ਮਤਲਬ ਹੈ ਨਾ, ਇਹ ਹੈ ਨਾ ਅਫਸਰ ਹੀ ਅੰਦਰ ਨਿਕੰਮੇ ਹੈ ਜੀ ਇੱਧਰ ਦੇ। ਹਾਂਜੀ, ਕਿਉਂਕਿ ਇਹ ਨਹੀਂ ਦਿੰਦੇ ਸਾਨੂੰ ਤਨਖਾਹ, ਉਹ ਉੱਤੋਂ ਦਾ ਵੇਟ ਆਈ ਜਾਂਦਾ ਜੀ, ਇਹ ਨਹੀਂ ਦਿੰਦੇ ਸਾਨੂੰ ਤਨਖਾਹ।
ਅੱਛਾ, ਉੱਤੋਂ ਵੈਟ ਆਈ ਜਾਂਦਾ।
ਹਾਂਜੀ, ਹੁਣ ਵੀ 8 ਤਰੀਕ ਨੂੰ ਵੇਟ ਆਇਆ ਹੈਗਾ ਜੀ, ਮੈਂ ਤਨਖਾਹ ਨਹੀਂ ਦੀ।
ਠੀਕ ਹੈ, ਤਾਂ ਇਹ
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।